ਸਾਧ ਸੰਗਤ ਜੀਓ, ਦਿਵਾਲੀ ਵਾਲੇ ਦਿਨ ਰਾਤ 1 ਤੇ 2 ਵਜੇ ਇਹ ਸ਼ਬਦ ਜਾਪ ਕਰਕੇ ਸੌਂ ਜਾਣਾ, ਫਿਰ ਦੇਖਣਾ ਕੀ ਫਲ ਮਿਲੇਗਾ। ਜਰੂਰ ਸੁਣਿਓ, ਸੰਤਾਂ ਨੇ ਦੀਵਾਲੀ ਲਈ ਇਹ ਮੰਤਰ ਦਿੱਤਾ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਦੀਵਾਲੀ ਦਾ ਤਿਉਹਾਰ ਜਾਂ ਇੰਜ ਕਹਿ ਲਓ ਵੀ ਦੀਵਾਲੀ ਦਾ ਦਿਨ ਦਾਤਾ ਬੰਦੀ ਛੋੜ ਆ ਰਿਹਾ ਹੈ ਤੇ ਆਪਾਂ ਉਸ ਨੂੰ ਕਿਵੇਂ ਮਨਾਵਾਂਗੇ। ਕਈ ਤੇ ਪਲੈਨਿੰਗਾਂ ਕਰੀ ਬੈਠੇ ਨੇ। ਮੈਨੂੰ ਅੱਜ ਕੁਝ ਨੌਜਵਾਨ ਮਿਲੇ, ਉਹ ਨਾ ਬੋਰੇ ਦੇ ਵਿੱਚ ਕੁਝ ਲਈ ਜਾ ਰਹੇ ਸੀ। ਮੈਂ ਉਹਨਾਂ ਨੂੰ ਕੁਦਰਤੀ ਪੁੱਛ ਲਿਆ ਵੀ ਭਾਈ ਇਹਦੇ ਵਿੱਚ ਕੀ ਲਈ ਜਾ ਰਹੇ ਹੋ? ਉਹ ਕਹਿੰਦੇ ਭਾਈ ਸਾਹਿਬ ਜੀ ਇਹਦੇ ਵਿੱਚ ਪਟਾਕੇ ਨੇ। ਮੈਂ ਕਿਹਾ ਪਟਾਕੇ ਵੀ ਉਹ ਕਿਉਂ? ਕਹਿੰਦੇ ਜੀ ਉਹ ਦੀਵਾਲੀ ਆ ਰਹੀ ਹੈ ਨਾ ਜੀ, ਤੁਹਾਨੂੰ ਪਤਾ, ਕਹਿੰਦੇ ਪਟਾਕੇ ਪਟੂਕੇ ਵਜਾਵਾਂਗੇ, ਇੰਜ ਕਰਾਂਗੇ। ਮੈਂ ਕਿਹਾ ਅੱਛਾ, ਕਿੰਨੇ ਕੁ ਪੈਸੇ ਲਾਇਆ ਏ? ਕਹਿੰਦਾ ਜੀ ਲਾਇਆ ਏ 6, 6,500 ਰੁਪਇਆ। ਮੈਂ ਕਿਹਾ ਅੱਛਾ। ਮੈਂ ਕਿਹਾ ਹੁਣ ਨੀਂਦ ਆ ਜਾਊ? ਕਹਿੰਦੇ ਨਾ ਜੀ, ਨੀਂਦ ਤਾਂ ਹਜੇ ਕਿੱਥੇ ਜੀ। ਕਹਿੰਦੇ ਫਿਰ ਜਿੰਨਾ ਚਿਰ ਵਜਾਉਂਦੇ ਨਹੀਂ ਉਨਾ ਚਿਰ ਕਹਿੰਦੇ ਐਂ ਰਹੂਗਾ ਵੀ ਪਏ ਨੇ, ਪਏ ਨੇ, ਪਏ ਨੇ। ਮੈਂ ਕਿਹਾ ਵੀ 6,500 ਤੁਸੀਂ ਲਾਇਆ ਤੇ ਜੇ ਪਤੰਦਰੋਂ ਕੋਈ 6, 6,500 ਰੁਪਇਆ ਤੁਸੀਂ ਕਿਸੇ ਚੰਗੇ ਕੰਮ ਤੇ ਲਾਉਂਦੇ, ਕਿਸੇ ਗਰੀਬ ਦੇ ਘਰ ਰਾਸ਼ਨ ਦੇ ਦਿੰਦੇ ਜਾਂ ਕੁਝ ਵੀ ਕਰਦੇ, ਚਲੋ ਠੀਕ ਹੈ ਤੁਹਾਡੇ ਸ਼ੌਂਕ ਨੇ, ਪਰ ਪਟਾਕਿਆਂ ਦੇ ਨਾਲ ਵਾਤਾਵਰਨ ਜਿਹੜਾ ਹੋਊਗਾ ਉਹ ਵੀ ਤਾਂ ਦੇਖੋ। ਚਲੋ ਜੀ, ਉਹਨਾਂ ਨੇ ਗੱਲ ਨੂੰ ਮੰਨਿਆ ਵੀ, ਪਰ ਉਹ ਕਹਿੰਦੇ ਭਾਈ ਸਾਹਿਬ ਜੀ ਹੁਣ ਤਾਂ ਲੈ ਆਏ, ਕਹਿੰਦੇ ਹੁਣ ਤਾਂ ਵਜਾ ਲਈਏ। ਮੈਂ ਕਿਹਾ ਚਲੋ ਵਜਾ ਲਓ ਭਾਈ, ਕੋਈ ਗੱਲ ਨਹੀਂ। ਕਹਿੰਦੇ ਅੱਗੇ ਤੋਂ ਧਿਆਨ ਰੱਖਾਂਗੇ ਵੀ ਗੱਲ ਸਾਨੂੰ ਸਮਝ ਪਏਗੀ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਤੁਹਾਡੀ ਸਮਝ ਹੈ, ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ। ਵੀ ਕਈ ਲੋਕਾਂ ਨੇ ਪਟਾਕੇ ਖਰੀਦ ਲਏ, ਕਈ ਲੋਕਾਂ ਨੇ ਦੀਵਾਲੀ ਦੀਆਂ ਸਫਾਈਆਂ ਕਰ ਲਈਆਂ, ਕਈ ਸਜਾਵਟਾਂ ਦਾ ਸਮਾਨ ਖਰੀਦ ਲਿਆਏ, ਕਈ ਕੁਝ, ਕਈ ਕੁਝ। ਪਰ ਇੱਕ ਗੱਲ ਯਾਦ ਰੱਖਿਓ ਵੀ ਜਿਹੜੇ ਗੁਰੂ ਕੇ ਪਿਆਰੇ ਨੇ, ਉਹਨਾਂ ਨੇ ਪਤਾ ਕੀ ਕਰਿਆ? ਉਹਨਾਂ ਨੇ ਤਿਆਰੀ ਕਰ ਰੱਖੀ ਹੈ ਫਾਈਨਲ। ਫਾਈਨਲ ਤਿਆਰੀ ਕੀ ਹੈ ਵੀ ਰਾਤ ਨੂੰ ਅਸੀਂ ਕੇਸੀ ਇਸ਼ਨਾਨ ਕਰਕੇ, ਵਧੀਆ ਕੱਪੜੇ ਪਾ ਕੇ, ਸਾਫ਼ ਸੁਥਰੇ ਤੇ ਇਸ਼ਨਾਨ ਕਰਕੇ ਅਸੀਂ ਸ਼ਬਦਾਂ ਦੇ ਜਾਪ ਕਰਾਂਗੇ। ਕਿਹੜੇ ਸ਼ਬਦਾਂ ਦੇ? ਜਾਂ ਤੇ ਜਪਜੀ ਸਾਹਿਬ ਦਾ ਜਾਪ ਕਰਾਂਗੇ ਜਾਂ ਫਿਰ ਜਾਪ ਸਾਹਿਬ ਦਾ, ਕਿਉਂਕਿ ਸਭ ਤੋਂ ਵੱਡੀ ਜਿਹੜੀ ਉਸਤਤ ਹੈ ਨਾ ਅਕਾਲ ਪੁਰਖ ਦੀ, ਉਹ ਜਾਪ ਸਾਹਿਬ ਦੇ ਵਿੱਚ ਹੈ। ਚੌਪਈ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਬੇਨਤੀ ਹੈ ਤੇ ਆਨੰਦ ਸਾਹਿਬ ਦੇ ਵਿੱਚ ਉਹ ਆਨੰਦ ਹੈ, ਸਵਈਆਂ ਦੇ ਵਿੱਚ ਅਕਾਲ ਪੁਰਖ ਦੀ ਉਹ ਗੱਲ ਕੀਤੀ ਗਈ ਹੈ ਜਿਹੜੀ ਸ਼ਾਇਦ ਆਪਾਂ ਆਪਣੇ ਕਦੇ ਚਿੱਤ ਚੇਤੇ ਵੀ ਨਾ ਹੋਵੇ। ਅਕਾਲ ਪੁਰਖ ਲਈ ਅਜਿਹੇ ਸ਼ਬਦ ਜਿਹੜੇ ਨੇ ਵਰਤੇ ਗਏ ਨੇ ਗੁਰਬਾਣੀ ਦੇ ਵਿੱਚ, ਉਹ ਦਸਮ ਦੀ ਬਾਣੀ ਦੇ ਵਿੱਚ ਹੀ ਨੇ। ਤੇ ਤੁਸੀਂ ਪੰਜਾਂ ਬਾਣੀਆਂ ਦੇ ਵਿੱਚੋਂ ਜਿਹੜੀ ਮਰਜ਼ੀ ਬਾਣੀ ਦੇ ਜਾਪ ਕਰ ਲਓ, 1 ਘੰਟਾ ਜਾਪ ਕਰਨਾ, 1 ਘੰਟਾ, ਚਾਹੇ ਜਪਜੀ ਸਾਹਿਬ ਦੇ ਕਰ ਲਓ ਤਾਂ ਵੀ ਤੁਹਾਡੀ ਬਹੁਤ ਵੱਡੀ ਇੱਛਾ ਆ, ਜਪਜੀ ਸਾਹਿਬ ਦੇ ਵਿੱਚੋਂ ਜਾਪ ਕਰ ਲਓ। ਤੇ ਇੱਕ ਗੱਲ ਯਾਦ ਰੱਖਿਓ ਵੀ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਪ੍ਰਸੰਨਤਾ ਹੈ ਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਪ੍ਰਸੰਨਤਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਪ੍ਰਸੰਨਤਾ ਹੈ, ਉਹ ਸ਼ਬਦ ਦਾ ਜਾਪ ਕਰੇ ਦੀ ਮਿਲੇਗੀ, ਉਦੋਂ ਪਹਿਲਾਂ ਨਹੀਂ ਮਿਲਣੀ ਸਾਧ ਸੰਗਤ।
ਉਹ ਸ਼ਬਦਾਂ ਦੇ ਜਾਪ, ਜਦੋਂ ਅਸੀਂ ਗੁਰਬਾਣੀ ਦੇ ਜਾਪ ਕਰਾਂਗੇ ਨਾ, ਬਾਣੀ ਦੇ ਜਾਪ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਅਸੀਂ ਧਿਆਵਾਂਗੇ, ਮੰਨਾਂਗੇ, ਤੇ ਉਦੋਂ ਹੀ ਸਾਡੇ ਤੇ ਕਿਰਪਾ ਹੋਵੇਗੀ, ਉਦੋਂ ਹੀ ਸਾਡੇ ਤੇ ਮਿਹਰ ਹੋਵੇਗੀ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਸਤਿਗੁਰੂ ਦੀ ਮਿਹਰ। ਪਿਆਰਿਓ, ਆਪਾਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹਾਂ ਨਾ, ਮਨਮੁਖ ਕਰਮ ਕਰਹਿ ਨਹੀਂ ਜਹੈ ਵਿਰਥਾ ਜਨਮ ਗਵਾਏ। ਉਸ ਭਟਕਣਾ ਵਿੱਚ ਪਏ ਹੋਏ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਮਿਥੇ ਹੋਏ ਧਾਰਮਿਕ ਕੰਮ ਕਰਦੇ ਰਹਿੰਦੇ ਨੇ, ਇਹ ਨਹੀਂ ਸਮਝਦੇ ਕਿ ਅਸੀਂ ਕੁਰਾਹੇ ਪਏ ਹਾਂ। ਜਿਹੜਾ ਵੀ ਮਨੁੱਖ ਆਪਣੇ ਮਨ ਦੇ ਪਿੱਛੇ ਤੁਰ ਕੇ ਮੋਹ ਮਾਇਆ ਦੇ ਵਿੱਚ ਰਹਿੰਦਾ, ਉਹ ਆਪਣਾ ਜਨਮ ਵੀ ਵਿਅਰਥ ਗਵਾ ਲੈਂਦਾ। ਪਾਤਸ਼ਾਹ ਕਹਿੰਦੇ, ਗੁਰਬਾਣੀ ਇਸ ਜਗ ਮਹਿ ਚਾਨਣ ਕਰਮ ਵਸੈ ਮਨ ਆਏ। ਸਤਿਗੁਰੂ ਦੀ ਪਾਵਨ ਬਾਣੀ ਇਸ ਜਗਤ ਦੇ ਵਿੱਚ ਜੀਵਨ ਦੇ ਰਸਤੇ ਦੇ ਵਿੱਚ ਚਾਨਣ ਕਰਦੀ ਹੈ। ਇਹ ਬਾਣੀ ਪਰਮਾਤਮਾ ਦੀ ਮਿਹਰ ਨਾਲ ਹੀ ਮਨੁੱਖ ਦੇ ਮਨ ਵਿੱਚ ਵਸਦੀ ਹੈ। ਜਦੋਂ ਅਸੀਂ ਦੋਵੇਂ ਹੱਥ ਜੋੜ ਕੇ ਅਰਦਾਸ ਕਰਾਂਗੇ, ਸਤਿਗੁਰੂ ਮੈਨੂੰ ਸ਼ਬਦ ਦੇ ਦੇ, ਮੈਨੂੰ ਗੁਰਬਾਣੀ ਪੜ੍ਹਨ ਦੀ ਜਾਚ ਦੇ ਦੇ, ਤੇ ਮੇਰੇ ਸਤਿਗੁਰੂ ਜੀ ਉਦੋਂ ਕਿਰਪਾ ਕਰਨਗੇ। ਪਿਆਰਿਓ, ਆਪਾਂ ਗੁਰੂ ਤੋਂ ਮੰਗੀਏ। ਮਹਾਂਪੁਰਖ ਕਹਿੰਦੇ ਸੀ, ਜਿਹੜਾ ਗੁਰਬਾਣੀ ਨਾਲ ਸਨੇਹ ਬਣਾਉਂਦਾ ਤੇ ਮੇਰੇ ਸਤਿਗੁਰੂ ਜੀ ਉਹਦੇ ਲਈ ਦਾਤਾਂ ਦੇ ਭੰਡਾਰ ਖੋਲ੍ਹ ਦਿੰਦੇ ਨੇ। ਕਹਿੰਦੇ ਉਹਦੇ ਲਈ ਸਾਰੇ ਖਜ਼ਾਨੇ ਖੋਲ੍ਹ ਦਿੰਦੇ ਨੇ, ਜਿੰਨਾ ਕੁਝ ਲੈਣਾ ਲੈ ਲੈ। ਪਾਤਸ਼ਾਹ ਕਹਿੰਦੇ ਨੇ, ਦਿੰਦਾ ਦੇ ਲੈਂਦੇ ਥਕ ਪਾਹੇ। ਫਿਰ ਸਤਿਗੁਰੂ ਇਦਾਂ ਦੀ ਕਿਰਪਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।